ਸੋ ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਆਪਾਂ ਜੋ ਨਿਊ ਵੈਕੈਂਸੀ ਜੋ ਆਈਆਂ ਹਨ ਉਹਦੇ ਬਾਰੇ। ਸੋ ਪੋਸਟਾਂ ਹਨ ਇੰਡੀਅਨ ਆਰਡੀਨੈਂਸ ਫੈਕਟਰੀਜ਼। ਜੋ ਇੰਡੀਅਨ ਆਰਡੀਨੈਂਸ ਫੈਕਟਰੀ ਹੈ, ਇਹਦਾ ਕੰਮ ਇਹ ਹੈ ਵੀ ਜੋ ਜਿੰਨਾ ਵੀ ਸਰਕਾਰੀ ਅਸਲਾ ਆਪਣਾ ਬਣਦਾ ਹੈ, ਜੋ ਨਿੱਕੇ ਤੋਂ ਲੈ ਕੇ ਵੱਡੇ ਪਾਰਟ ਤੱਕ, ਇਹਦਾ ਕੰਮ ਹੈ ਜੀ ਅਸਲਾ ਬਣਾਉਂਦੇ ਆ, ਮਿਜ਼ਾਈਲ, ਤੋਪ, ਟੈਂਕ, ਜਿੰਨਾ ਵੀ ਜੋ ਜਹਾਜ਼ ਵਗੈਰਾ, ਜੰਗੀ ਜਹਾਜ਼ ਹੋ ਗਿਆ, ਇਹ ਸਾਰਾ ਕੰਮ ਹੈ ਜੀ ਅਸਲਾ ਬਣਾਉਣ ਦਾ। ਸੋ ਇਹਦੇ ਵਿੱਚ ਵੈਕੈਂਸੀਆਂ ਆਈਆਂ ਹਨ। ਸੋ ਵੈਕੈਂਸੀਆਂ ਜੋ ਟੋਟਲ ਹਨ, ਉਹ ਹਨ ਜੀ 3979। ਇਹ ਆਲ ਇੰਡੀਆ ਦੀ ਵੈਕੈਂਸੀ ਹੈ। ਸੋ ਇਹਦੇ ਵਿੱਚ ਕੋਈ ਐਗਜ਼ਾਮ ਨਹੀਂ ਹੋਣਾ, ਕੋਈ ਟੈਸਟ ਨਹੀਂ ਹੋਣਾ, ਕੋਈ ਰੇਸ ਨਹੀਂ ਹੋਣੀ, ਕੋਈ ਦੌੜ ਨਹੀਂ ਹੋਣੀ, ਕੋਈ ਕੱਦ ਨਹੀਂ ਹੋਣਾ ਤੁਹਾਡਾ। ਇਹਦੇ ਵਿੱਚ ਸਿਰਫ ਤੋਂ ਸਿਰਫ 10ਵੀਂ ਦੀ ਮੈਰਿਟ ਬੇਸ ਤੇ ਭਰਤੀ ਹੈ ਤੁਹਾਡੀ। ਸੋ ਜਿਨ੍ਹਾਂ ਨੇ ITI ਕੀਤੀ ਹੋਈ ਹੈ, ਉਹ ITI base ਤੇ ਵੀ ਭਰ ਸਕਦੇ ਹਨ ਤੇ ਜਿਨ੍ਹਾਂ ਕੋਲ ਕੱਲੀ 10ਵੀਂ ਹੈ, ਉਹ 10ਵੀਂ ਦੇ ਬੇਸ ਤੇ ਭਰ ਸਕਦੇ ਹਨ। ਸੋ ਇਹਦੇ ਵਿੱਚ ਜੋ ਭਰਤੀ ਹੈ, ਉਹ ਨਿਰੋਲ ਮੈਰਿਟ ਬੇਸ ਤੇ ਭਰਤੀ ਰਹੇਗੀ, ITI ਵਾਸਤੇ ਵੀ ਤੇ 10ਵੀਂ ਵਾਸਤੇ ਵੀ। ਸੋ ਨੋਟੀਫਿਕੇਸ਼ਨ ਆਪਣੇ ਕੋਲ ਆ ਚੁੱਕਾ ਹੈ। ਸੋ ਇਹਦਾ ਜੋ ਪੂਰਾ ਨਾਂ ਹੈ, ਉਹ ਹੈ ਜੀ Yantra India Limited. Yantra India Limited ਦੇ ਵਿੱਚ ਜੋ 1 ਫਰਵਰੀ ਤੋਂ ਇਹ ਪੋਸਟਾਂ ਸਟਾਰਟ ਹੋ ਚੁੱਕੀਆਂ ਹਨ, ਤਾਂ ਇਹਦੀ ਲਾਸਟ ਡੇਟ ਰਹੇਗੀ ਜੀ 3 ਮਾਰਚ। 3 ਮਾਰਚ ਇਹਦੀ ਲਾਸਟ ਡੇਟ ਹੈ। ਸੋ ਇਹਦੇ ਵਿੱਚ ਨਾਨ ITI ਤੇ ITI base ਤੇ ਪੋਸਟਾਂ ਹਨ। ਤੁਸੀਂ ਕੋਈ ਵੀ ITI ਕੀਤੀ ਹੋਵੇ, ਇਹ ਪੋਸਟ ਫਿਲ ਕਰ ਸਕਦੇ ਹੋ। ਜੇ ਤੁਹਾਡੇ ਕੋਲ ਕੱਲੀ 10ਵੀਂ ਹੈ, ਤਾਂ ਤਾਂ ਵੀ ਇਹ ਪੋਸਟ ਫਿਲ ਕਰ ਸਕਦੇ ਹੋ। ਸੋ ਇਹ ਮੈਰਿਟ ਬੇਸ ਤੇ ਭਰਤੀ ਰਹੇਗੀ। ਸੋ ਅਪਲਾਈ ਕਿਵੇਂ ਕਰਨਾ ਹੈ? ਸੋ ਇਹਦੇ ਵਿੱਚ ਜੋ ਇਹਨਾਂ ਨੇ ਲਿੰਕ ਦਿੱਤਾ ਹੋਇਆ ਹੈ, yantraindia.gov.in, ਤੋਂ ਇਹ ਜੋ ਸਾਈਟ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਇਹਦੇ ਵਿੱਚ ਜੋ ਪ੍ਰੂਫ ਰਹਿਣਗੇ, ਤੁਸੀਂ voter ID, passport, PAN card, Aadhaar card, ਇੱਕ ਪ੍ਰੂਫ ਜੋ ਜ਼ਰੂਰ ਲਗਾਉਣਾ ਹੈ ਇਹਦੇ ਫਾਰਮ ਵਿੱਚ। ਸੋ ਪ੍ਰੂਫ ਇਹ ਹਨ ਜੀ, 10ਵੀਂ ਦਾ ਸਰਟੀਫਿਕੇਟ ਤੇ ਤੁਹਾਡਾ ਆਧਾਰ ਕਾਰਡ ਤੇ ਜੇ ਕੈਟਾਗਰੀ ਸਰਟੀਫਿਕੇਟ, ਤੁਹਾਡਾ ਜੋ ਵੀ ਕੈਟਾਗਰੀ ਹੈ, ਉਹ ਲਾਣਾ ਵੀ ਜ਼ਰੂਰੀ ਹੈ। ਸੋ ਗ੍ਰੇਡ ਸਿਸਟਮ ਜੇ ਤੁਹਾਡੀ ਕੀਤਾ ਹੋਇਆ 10ਵੀਂ A+ ਹਨ, ਤਾਂ ਉਹ ਤੁਹਾਡੇ 95%, ਜੇ ਕੱਲੀ A ਲੱਗੀ ਹੋਈ ਹੈ ਤਾਂ ਉਹ ਤੁਹਾਡੇ 84.5% ਨੰਬਰ ਬਣਨਗੇ। ਜੇ B+ ਹੈ ਤੇ ਉਹ ਤੁਹਾਡੇ 74.5% ਨੰਬਰ ਬਣਨਗੇ। ਇਹ ਹਿਸਾਬ ਨਾਲ ਇਹ ਗ੍ਰੇਡ ਸਿਸਟਮ ਇਹਨਾਂ ਨੇ ਦੱਸਿਆ ਹੋਇਆ ਵੀ ਜਿਵੇਂ ਆਪਾਂ ਕਹਿ ਲਓ ਵੀ 2020 ਦੇ ਵਿੱਚ ਜਿਨ੍ਹਾਂ 10ਵੀਂ ਕੀਤੀ ਹੋਈ ਹੈ, ਉਹਨਾਂ ਦੇ ਨੰਬਰ ਨਹੀਂ ਲਿਖੇ ਹੋਏ। ਉਹ ਗ੍ਰੇਡ ਸਿਸਟਮ ਹੈ ਸਾਰਾ। ਤਾਂ ਉਹਦੇ ਵਿੱਚ ਜੇਕਰ ਆਪਣੇ ਸਾਰੇ A+ ਹੋਣ ਸਾਰੇ ਸਬਜੈਕਟ ਦੇ ਵਿੱਚੋਂ, ਤੇ ਉਹ ਤੁਹਾਡੇ 95% ਨੰਬਰ ਬਣਨਗੇ, ਸੋ ਨਾ ਕਿ ਉਹ ਤੁਹਾਡੇ 100% ਹਨ। ਸੋ ਜਿਨ੍ਹਾਂ ਨੇ 2021 ਦੇ ਵਿੱਚ ਕੀਤੀ ਹੋਈ ਹੈ, ਸੋ ਉਹਨਾਂ ਦਾ ਨੰਬਰ ਸਿਸਟਮ ਵਾਈਜ਼ ਹੈ, ਉਹਨਾਂ ਦੇ ਤਾਂ ਪੂਰੇ ਨੰਬਰ ਲਿਖੇ ਹੋਏ ਨੇ ਤੇ ਕਈਆਂ ਦੇ 100 ਦੇ ਵਿੱਚੋਂ 100 ਲਿਖੇ ਹਨ। ਸੋ ਕਰੋਨਾ ਸਿਸਟਮ ਦੇ ਵਿੱਚ ਇਹ ਹੋਇਆ। ਸੋ ਹੁਣ ਆਪਾਂ ਅੱਗੇ ਦੇਖਦੇ ਹਾਂ ਨੋਟੀਫਿਕੇਸ਼ਨ। ਜੋ ਇਹਦੇ ਵਿੱਚ ਜੋ ਤੁਹਾਡੀ ਸਟਾਰਟਿੰਗ ਜੋ ਪੇ ਰਹੇਗੀ, ਇਹ ਹੈ ਜੀ ਨੌਨ ITI ਵਾਸਤੇ 8200 ਤੇ ਜਿਨ੍ਹਾਂ ਨੇ ITI ਕੀਤੀ ਹੋਈ ਹੈ, ਉਹਨਾਂ ਦੀ ਰਹੇਗੀ ਜੀ 9600। ਸੋ ਇਹਦੇ ਵਿੱਚ ਜੋ ਫੀਸ ਰਹੇਗੀ, ਉਹ ਜਨਰਲ ਤੇ OBC category ਵਾਸਤੇ 200 ਪਲੱਸ GST ਤੇ ਜੋ SC, ST ਤੇ ਜੋ ਲੜਕੀਆਂ ਲਈ ਫੀਸ ਰਹੇਗੀ 100 ਤੇ ਪਲੱਸ ਉਹ GST ਲੱਗੇਗਾ ਤੁਹਾਨੂੰ।
ਵੈਕੈਂਸੀ ਸਿਸਟਮ, ਜੋ ਵੈਕੈਂਸੀ ਹਨ ਉਹ ਅਲੱਗ-ਅਲੱਗ ਜੋ ਸਟੇਟ ਦੀਆਂ ਅਲੱਗ-ਅਲੱਗ ਜੋ ਫੈਕਟਰੀਆਂ, ਉਹਦੇ ਹਿਸਾਬ ਨਾਲ ਇਹ ਜੋ ਵੈਕੈਂਸੀ ਹਨ। ਆਪਣੇ ਚੰਡੀਗੜ੍ਹ, ਪੰਜਾਬ ਦੇ ਵਿੱਚ ਜੋ ਚੰਡੀਗੜ੍ਹ ਦੇ ਵਿੱਚ ਇਹ ਫੈਕਟਰੀ ਹੈਗੀ ਹੈ, ਸੋ ਉਹਦੇ ਵਿੱਚ ਜੋ ਟੋਟਲ 52 ਪੋਸਟਾਂ ਹਨ। ਸੋ ਬਿਹਾਰ ਦੇ ਵਿੱਚ ਵੇਖ ਸਕਦੇ ਆ 20 ਪੋਸਟਾਂ। ਸੋ ਇਸ ਤਰ੍ਹਾਂ ਜੋ ਅਲੱਗ-ਅਲੱਗ ਸਟੇਟ ਦੀਆਂ ਅਲੱਗ-ਅਲੱਗ ਵੈਕੈਂਸੀ ਹਨ, ਤੁਸੀਂ ਕਿਸੇ ਵੀ ਸਟੇਟ 'ਚ ਜਾ ਕੇ ਪੋਸਟ ਫਿਲ ਕਰ ਸਕਦੇ ਹੋ, ਜਿੱਥੇ ਤੁਹਾਨੂੰ ਲੱਗੇ ਵੀ ਇੱਥੇ ਸਾਡੀ ਵੈਕੈਂਸੀ ਠੀਕ ਹੈ, ਇੱਥੇ ਤੁਹਾਡੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਜੋ ਵੈਕੈਂਸੀ ਤੁਹਾਨੂੰ ਸਹੀ ਲੱਗਦੀ ਹੈ। ਤੁਸੀਂ ਆਲ ਇੰਡੀਆ ਦੇ ਵਿੱਚ ਕਿਸੇ ਵੀ ਜੋ ਇਹਨਾਂ ਦੀ ਫੈਕਟਰੀ ਬਣੀ ਹੋਈ ਹੈ, ਅਸਲਾ ਫੈਕਟਰੀ, ਅਸਲਾ ਫੈਕਟਰੀ ਦੇ ਵਿੱਚ ਅਪਲਾਈ ਕਰ ਸਕਦੇ। ਸੋ ਫਿਲਹਾਲ ਇਹ ਪੋਸਟ ਹੈ, ਇਹ ਇੱਕ ਅਪ੍ਰੈਂਟਿਸ ਦੀ ਪੋਸਟ ਹੈ, ਇੱਕ ਪੱਕੀ ਨੌਕਰੀ ਨਹੀਂ ਹੈਗੀ ਹਾਲੇ। ਸੋ ਇਹਦੇ ਵਿੱਚ ਜੇ ਤੁਸੀਂ ਅਪ੍ਰੈਂਟਿਸ ਕਰ ਲੈਂਦੇ ਹੋ ਤਾਂ ਤੁਹਾਡੇ ਨੌਕਰੀ ਦੇ ਬਹੁਤ ਮੌਕੇ ਹੋਣਗੇ। ਸੋ ਅੱਗੇ ਆਪਾਂ ਜਿਵੇਂ ਦੇਖ ਲੈਂਦੇ ਹਾਂ ਮਹਾਰਾਸ਼ਟਰ ਤੇ ਇਹ ਅਲੱਗ-ਅਲੱਗ ਜੋ ਸਟੇਟ ਹਨ, ਇਹਦੇ ਵਿੱਚ ਜੋ ਫੈਕਟਰੀਆਂ ਬਣੀਆਂ ਹੋਈਆਂ ਹਨ, ਇਹਨਾਂ ਦੀਆਂ ਜੋ ਹੈ ਸਰਕਾਰੀ ਫੈਕਟਰੀਆਂ, ਸੋ ਇਹਨਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਹਨ। ਸੋ ਇਹ ਪੋਸਟਾਂ ਕਿਤੇ ਘੱਟ ਹਨ, ਕਿਤੇ ਵੱਧ ਹਨ, ਆਪਣੇ ਹਿਸਾਬ ਨਾਲ ਵੇਖ ਕੇ ਤੁਸੀਂ ਇਹ ਫਾਰਮ ਫਿਲ ਕਰ ਲੈਣਾ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ ਸਾਡੇ ਚੈਨਲ Kamboj Job Point ਨਾਲ। ਧੰਨਵਾਦ ਜੀ।